ਧੁੰਦ ਇੱਕ ਵਾਰ ਫਿਰ ਬਣੀ ਕਾਲ, ਟ੍ਰੇਨ ਹੋਈ ਲੇਟ, ਬਿਮਾਰ ਬੱਚੀ ਵਕਤ ਸਿਰ ਨਾ ਪਹੁੰਚ ਸਕੀ ਹਸਪਤਾਲ ਤੇ ਤੋੜ ਗਈ ਹੈ ਦਮ। ਜੀ ਹਾਂ, ਇਹ ਖਬਰ ਲਖਨਊ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਵਾਰ ਫਿਰ ਧੁੰਦ ਕਾਲ ਬਣੀ ਨਜ਼ਰ ਆਈ ਹੈ, ਕਿਉਂਕਿ ਇੱਕ ਬੱਚੀ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੀ ਸੀ, ਉਸਨੇ ਇਲਾਜ ਦੇ ਲਈ ਹਸਪਤਾਲ ਜਾਣਾ ਸੀ, ਪਰੰਤੂ ਟ੍ਰੇਨ ਧੁੰਦ ਦੇ ਕਾਰਨ ਲੇਟ ਹੋ ਗਈ ਤੇ ਇਹ ਬਿਮਾਰ ਬੱਚੀ ਵਕਤ ਸਿਰ ਹਸਪਤਾਲ ਨਾ ਪਹੁੰਚ ਸਕੀ ਤੇ ਉਸਨੇ ਦਮ ਤੋੜ ਦਿੱਤਾ ਹੈ। ਦੱਸ ਦਈਏ, ਇਹ ਲੜਕੀ ਲਖਨਊ ਦੇ ਜ਼ਿਲ੍ਹੇ ਦੇਵਰੀਆ ਦੀ ਰਹਿਣ ਵਾਲੀ ਹੈ ਤੇ ਉਹ ਟ੍ਰੇਨ ਦੇ ਵਿੱਚ ਆਪਣੇ ਪਿਤਾ ਸਦਾਮ ਦੇ ਨਾਲ ਸਫ਼ਰ ਕਰ ਰਹੀ ਸੀ। ਮਿਲੀ ਜਾਣਕਾਰੀ ਦੇ ਮੁਤਾਬਕ ਇਹ ਪਿਓ ਧੀ ਹਮਸਫਰ ਨਾਂ ਦੀ ਐਕਸਪ੍ਰੈਸ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਸਨ ਤੇ ਧੁੰਦ ਬਹੁਤ ਜ਼ਿਆਦਾ ਹੋਣ ਦੇ ਕਾਰਨ ਟ੍ਰੇਨ 13 ਘੰਟੇ ਲੇਟ ਹੋ ਗਈ। ਦੱਸ ਦਈਏ, ਇਹ ਜਿਹੜੀ ਲੜਕੀ ਹੈ ਉਹ ਦਿੱਲੀ ਦੇ ਏਮਜ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਜਾ ਰਹੀ ਸੀ। ਰਸਤੇ ਦੇ ਵਿੱਚ ਉਸ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਤੇ ਲੜਕੀ ਦੇ ਪਿਤਾ ਨੇ ਜਿਹੜੇ ਮੌਕੇ ਤੇ ਅਧਿਕਾਰੀ ਸਨ ਉਹਨਾਂ ਨੂੰ ਮਦਦ ਦੇ ਲਈ ਕਿਹਾ ਤੇ ਐਂਬੂਲੈਂਸ ਬੁਲਾਉਣ ਦੀ ਬੇਨਤੀ ਕੀਤੀ। ਦੱਸ ਦਈਏ ਕਿ ਸਟੇਸ਼ਨ ਮਾਸਟਰ ਨੂੰ ਇਹ ਬੇਨਤੀ ਕੀਤੀ ਗਈ ਸੀ ਤੇ ਉਹਨਾਂ ਨੇ ਐਂਬੂਲੈਂਸ ਬੁਲਵਾਉਣ ਦਾ ਭਰੋਸਾ ਵੀ ਦਿੱਤਾ ਸੀ। ਇਸ ਤੋਂ ਪਹਿਲਾਂ ਕਿ ਡਾਕਟਰਾਂ ਦੀ ਟੀਮ ਪਹੁੰਚਦੀ, ਇਸ ਲੜਕੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਡਾਕਟਰਾਂ ਨੇ ਜਾਂਚ ਕਰਨ ਉਪਰੰਤ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਹੁਣ ਲੜਕੀ ਦੇ ਪਿਤਾ ਦੀ ਜਿਹੜੀ ਹਾਲਤ ਹੈ ਉਹ ਦੇਖੀ ਨਹੀਂ ਜਾ ਰਹੀ, ਕਿਉਂਕਿ ਉਹ ਆਪਣੀ ਬੇਟੀ ਨੂੰ ਇਲਾਜ ਦੇ ਲਈ ਦਿੱਲੀ ਦੇ ਏਮਜ ਹਸਪਤਾਲ ਜਾ ਰਹੇ ਸਨ, ਪਰੰਤੂ ਵਕਤ ਸਿਰ ਨਾ ਪਹੁੰਚਣ ਦੇ ਕਾਰਨ ਉਹਨਾਂ ਦੀ ਬੇਟੀ ਦੀ ਮੌਤ ਹੋ ਗਈ ਹੈ। ਸੋ ਅਸੀਂ ਦੇਖ ਰਹੇ ਹਾਂ ਕਿ ਧੁੰਦ ਵਾਰ-ਵਾਰ ਕਾਲ ਬਣੀ ਨਜ਼ਰ ਆਉਂਦੀ ਹੈ, ਜਿੱਥੇ ਕਿ ਇਸ ਬੱਚੀ ਦੀ ਵੀ ਜੇ ਸਹੀ ਕਹੀਏ ਤਾਂ ਧੁੰਦ ਦੇ ਕਾਰਨ ਹੀ ਮੌਤ ਹੋਈ ਹੈ। ਜੇਕਰ ਧੁੰਦ ਨਾ ਪੈਂਦੀ ਤਾਂ ਟ੍ਰੇਨ ਵੀ ਸਮੇਂ ਸਿਰ ਪਹੁੰਚਦੀ ਤੇ ਇਹ ਲੜਕੀ ਵੀ ਹਸਪਤਾਲ ਵਕਤ ਸਿਰ ਪਹੁੰਚ ਜਾਂਦੀ ਤੇ ਇਸ ਦਾ ਇਲਾਜ ਹੋ ਜਾਣਾ ਸੀ ਤੇ ਇਸ ਦੀ ਜਾਨ ਬਚ ਜਾਣੀ ਸੀ, ਪਰੰਤੂ ਅਜਿਹਾ ਨਾ ਹੋ ਸਕਿਆ ਕਿਉਂਕਿ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਜਿਸ ਕਾਰਨ ਟ੍ਰੇਨ ਵੀ ਲੇਟ ਹੋਈ ਤੇ ਇਸ ਬੱਚੀ ਦੀ ਜਾਨ ਚਲੀ ਗਈ ਹੈ। ਜ਼ਿਕਰਯੋਗ ਹੈ ਕਿ ਇਹ ਪਹਿਲਾ ਹਾਦਸਾ ਨਹੀਂ ਹੈ ਜਿਹੜਾ ਧੁੰਦ ਦੇ ਕਾਰਨ ਵਾਪਰਿਆ ਹੈ। ਦਿਨ ਬ ਦਿਨ ਅਸੀਂ ਅਜਿਹੇ ਹਾਦਸੇ ਦੇਖਦੇ ਸੁਣਦੇ ਹਾਂ ਜਿਹੜੇ ਕਿ ਧੁੰਦ ਦੇ ਕਾਰਨ ਵਾਪਰਦੇ ਨੇ। ਬਹੁਤ ਸਾਰੀਆਂ ਟ੍ਰੇਨਾਂ ਜਿਹੜੀਆਂ ਕਿ ਉਹ ਧੁੰਦ ਦੇ ਕਾਰਨ ਹਾਦਸਿਆਂ ਦਾ ਸ਼ਿਕਾਰ ਹੁੰਦੀਆਂ ਨੇ, ਸੜਕੀ ਹਾਦਸੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਕਈ ਜਾਨਾਂ ਵੀ ਚਲੀਆਂ ਜਾਂਦੀਆਂ ਨੇ ਤੇ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋ ਜਾਂਦੇ ਨੇ। ਇਸੇ ਤਹਿਤ ਹੀ ਜਿਹੜੀ ਇਹ ਟ੍ਰੇਨ ਹੈ ਹੁਣ ਉਹ ਧੁੰਦ ਦੇ ਕਾਰਨ ਲੇਟ ਹੋਈ ਹੈ। ਇੱਕ ਬੱਚੀ ਜਿਹੜੀ ਕਿ ਆਪਣੇ ਪਿਤਾ ਦੇ ਨਾਲ ਸਫ਼ਰ ਕਰ ਰਹੀ ਸੀ, ਉਸਨੇ ਦਿੱਲੀ ਦੇ ਏਮਜ ਹਸਪਤਾਲ ਵਿੱਚ ਇਲਾਜ ਕਰਵਾਉਣ ਦੇ ਲਈ ਜਾਣਾ ਸੀ। ਇਸ ਤੋਂ ਪਹਿਲਾਂ ਕਿ ਇਹ ਲੜਕੀ ਹਸਪਤਾਲ ਪਹੁੰਚਦੀ, ਰਸਤੇ ਦੇ ਵਿੱਚ ਹੀ ਉਸ ਨੂੰ ਇੰਨੀ ਜ਼ਿਆਦਾ ਦੇਰੀ ਹੋ ਗਈ, ਉਸ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਤੇ ਇਸ ਲੜਕੀ ਨੇ ਸਾਹ ਤਿਆਗ ਦਿੱਤੇ ਨੇ, ਇਸ ਲੜਕੀ ਦੀ ਮੌਤ ਹੋ ਗਈ ਹੈ। ਸੋ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਬੱਚੀ ਦੀ ਜਾਨ ਬਚ ਜਾਵੇ, ਅਗਰ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਧੁੰਦ ਦੇ ਕਾਰਨ ਟ੍ਰੇਨ ਨੇ ਇੰਨਾ ਜ਼ਿਆਦਾ ਲੇਟ ਹੋ ਜਾਣਾ ਹੈ ਤੇ ਉਹ ਕੋਈ ਹੋਰ ਸਾਧਨ ਕਰਦੇ ਤੇ ਆਪਣੀ ਬੱਚੀ ਨੂੰ ਦਿੱਲੀ ਦੇ ਏਮਜ਼ ਹਸਪਤਾਲ ਪਹੁੰਚਾ ਦਿੰਦੇ ਤਾਂ ਕਿ ਉਸ ਦੀ ਜਾਨ ਬਚ ਸਕੇ, ਪਰੰਤੂ ਵਕਤ ਅਜਿਹਾ ਆ ਜਾਣਾ ਹੈ, ਇਹ ਕਿਸ ਨੂੰ ਪਤਾ ਸੀ? ਸੋ ਇਹ ਜਿਹੜੀ ਧੁੰਦ ਹੈ, ਇਸ ਪਰਿਵਾਰ ਦੇ ਲਈ ਕਾਲ ਬਣ ਕੇ ਸਾਹਮਣੇ ਆਈ ਹੈ। ਟ੍ਰੇਨ ਦਾ 13 ਘੰਟੇ ਲੇਟ ਹੋਣਾ ਇਸ ਬੱਚੀ ਦੀ ਮੌਤ ਨੂੰ ਸੱਦਾ ਦੇਣ ਵਾਲੀ ਗੱਲ ਹੋਈ ਹੈ ਔਰ ਇਹ ਬੱਚੀ ਰੱਬ ਨੂੰ ਪਿਆਰੀ ਹੋ ਗਈ ਹੈ। ਸੋ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਲੜਕੀ ਦੇ ਪਿਤਾ ਦਾ ਕਹਿਣਾ ਹੈ ਕਿ ਅਗਰ ਉਹਨਾਂ ਨੂੰ ਪਤਾ ਹੁੰਦਾ ਕਿ ਅਜਿਹਾ ਕੁਝ ਵਾਪਰ ਜਾਣਾ ਹੈ ਤਾਂ ਉਹ ਕੋਈ ਹੋਰ ਚਾਰਾ ਕਰਦੇ ਤਾਂ ਕਿ ਉਹਨਾਂ ਦੀ ਬੱਚੀ ਦੀ ਜਾਨ ਬਚ ਸਕਦੀ।